ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਪੰਜਾਬੀ ਸਿਨੇਮਾ ਪ੍ਰੇਮੀਆਂ ਲਈ ਵੱਡੀ ਖਬਰ ਆ ਰਹੀ ਹੈ, ਜਜ਼ਬਾਤੀ ਕਹਾਣੀ ਨਾਲ ਭਰਪੂਰ ਫਿਲਮ ਮੇਹਰ।
ਜੀ ਹਾਂ, ਦਿਵਿਆ ਭਟਨਾਗਰ ਡਿਜੀਟੇਨਮੈਂਟ ਐਂਡ ਰਘੂ ਖੰਨਾ ਵੱਲੋਂ ਪ੍ਰਸਤੁਤ ਕੀਤੀ ਜਾ ਰਹੀ ਹੈ ਇੱਕ ਵਿਲੱਖਣ ਫਿਲਮ ਮੇਹਰ, ਜਿਸ ਦਾ ਟੀਜ਼ਰ 27 ਜੁਲਾਈ ਨੂੰ ਜਾਰੀ ਕੀਤਾ ਜਾ ਰਿਹਾ ਹੈ। ਇਸ ਫਿਲਮ ਦੀ ਕਮਾਨ ਸੰਭਾਲੀ ਹੈ ਮਸ਼ਹੂਰ ਨਿਰਦੇਸ਼ਕ ਰਕੇਸ਼ ਮਹਿਤਾ ਨੇ, ਜੋ ਪਹਿਲਾਂ ਵੀ ਪੰਜਾਬੀ ਸਿਨੇਮਾ ਨੂੰ ਅਨਮੋਲ ਕਹਾਣੀਆਂ ਦੇ ਚੁੱਕੇ ਹਨ। ਮੇਹਰ ਸਿਰਫ ਇੱਕ ਨਾਮ ਹੀ ਨਹੀਂ, ਇੱਕ ਅਹਿਸਾਸ ਹੈ ਪਿਆਰ, ਤਿਆਗ ਅਤੇ ਸੰਘਰਸ਼ ਦਾ। ਟੀਜ਼ਰ ਤੇ ਪੋਸਟਰ 'ਚੋਂ ਇਹ ਗੱਲ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਇਹ ਕਹਾਣੀ ਦਿਲੋਂ ਲਿਖੀ ਗਈ ਹੈ। ਫਿਲਮ 'ਚ ਅਦਾਕਾਰੀ ਦੇ ਜਲਵੇ ਵਿਖਾਉਣਗੇ ਰਾਜ ਕੁੰਦਰ, ਸਿਮਰ ਗੀਤਾ, ਅਰਸ਼ਾ ਬਨਿੰਦਰ ਸਨੀ, ਸਵਿਤਾ ਭੱਟੀ ਤੇ ਰੁਪਿੰਦਰ ਰੂਪੀ। ਫਿਲਮ 5 ਸਤੰਬਰ 2025 ਨੂੰ ਸਿਨੇਮਾ ਘਰਾਂ 'ਚ ਰਿਲੀਜ਼ ਹੋ ਰਹੀ ਹੈ, ਪਰ ਉਸ ਤੋਂ ਪਹਿਲਾਂ ਆਪਣੀ ਡਾਇਰੀ 'ਚ ਲਿਖ ਲਵੋ 27 ਜੁਲਾਈ ਦੀ ਤਰੀਕ, ਜਦੋਂ ਆਉਣ ਵਾਲਾ ਹੈ ਮੇਹਰ ਦਾ ਇਮੋਸ਼ਨਲ ਅਤੇ ਪਾਵਰਫੁਲ ਟੀਜ਼ਰ। ਰਹੋ ਤਿਆਰ, ਕਿਉਂਕਿ ਮੇਹਰ ਤੁਹਾਨੂੰ ਹਸਾਏਗੀ ਵੀ, ਰੁਲਾਏਗੀ ਵੀ, ਪਰ ਤੁਹਾਡੇ ਦਿਲ 'ਚ ਆਪਣੀ ਥਾਂ ਪੱਕੀ ਕਰ ਜਾਵੇਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਪੰਜਾਬੀ ਸਿਨੇਮਾ ਪ੍ਰੇਮੀਆਂ ਲਈ ਵੱਡੀ ਖਬਰ ਆ ਰਹੀ ਹੈ, ਜਜ਼ਬਾਤੀ ਕਹਾਣੀ ਨਾਲ ਭਰਪੂਰ ਫਿਲਮ ਮੇਹਰ।
ਜੀ ਹਾਂ, ਦਿਵਿਆ ਭਟਨਾਗਰ ਡਿਜੀਟੇਨਮੈਂਟ ਐਂਡ ਰਘੂ ਖੰਨਾ ਵੱਲੋਂ ਪ੍ਰਸਤੁਤ ਕੀਤੀ ਜਾ ਰਹੀ ਹੈ ਇੱਕ ਵਿਲੱਖਣ ਫਿਲਮ ਮੇਹਰ, ਜਿਸ ਦਾ ਟੀਜ਼ਰ 27 ਜੁਲਾਈ ਨੂੰ ਜਾਰੀ ਕੀਤਾ ਜਾ ਰਿਹਾ ਹੈ। ਇਸ ਫਿਲਮ ਦੀ ਕਮਾਨ ਸੰਭਾਲੀ ਹੈ ਮਸ਼ਹੂਰ ਨਿਰਦੇਸ਼ਕ ਰਕੇਸ਼ ਮਹਿਤਾ ਨੇ, ਜੋ ਪਹਿਲਾਂ ਵੀ ਪੰਜਾਬੀ ਸਿਨੇਮਾ ਨੂੰ ਅਨਮੋਲ ਕਹਾਣੀਆਂ ਦੇ ਚੁੱਕੇ ਹਨ। ਮੇਹਰ ਸਿਰਫ ਇੱਕ ਨਾਮ ਹੀ ਨਹੀਂ, ਇੱਕ ਅਹਿਸਾਸ ਹੈ ਪਿਆਰ, ਤਿਆਗ ਅਤੇ ਸੰਘਰਸ਼ ਦਾ। ਟੀਜ਼ਰ ਤੇ ਪੋਸਟਰ 'ਚੋਂ ਇਹ ਗੱਲ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਇਹ ਕਹਾਣੀ ਦਿਲੋਂ ਲਿਖੀ ਗਈ ਹੈ। ਫਿਲਮ 'ਚ ਅਦਾਕਾਰੀ ਦੇ ਜਲਵੇ ਵਿਖਾਉਣਗੇ ਰਾਜ ਕੁੰਦਰ, ਸਿਮਰ ਗੀਤਾ, ਅਰਸ਼ਾ ਬਨਿੰਦਰ ਸਨੀ, ਸਵਿਤਾ ਭੱਟੀ ਤੇ ਰੁਪਿੰਦਰ ਰੂਪੀ। ਫਿਲਮ 5 ਸਤੰਬਰ 2025 ਨੂੰ ਸਿਨੇਮਾ ਘਰਾਂ 'ਚ ਰਿਲੀਜ਼ ਹੋ ਰਹੀ ਹੈ, ਪਰ ਉਸ ਤੋਂ ਪਹਿਲਾਂ ਆਪਣੀ ਡਾਇਰੀ 'ਚ ਲਿਖ ਲਵੋ 27 ਜੁਲਾਈ ਦੀ ਤਰੀਕ, ਜਦੋਂ ਆਉਣ ਵਾਲਾ ਹੈ ਮੇਹਰ ਦਾ ਇਮੋਸ਼ਨਲ ਅਤੇ ਪਾਵਰਫੁਲ ਟੀਜ਼ਰ। ਰਹੋ ਤਿਆਰ, ਕਿਉਂਕਿ ਮੇਹਰ ਤੁਹਾਨੂੰ ਹਸਾਏਗੀ ਵੀ, ਰੁਲਾਏਗੀ ਵੀ, ਪਰ ਤੁਹਾਡੇ ਦਿਲ 'ਚ ਆਪਣੀ ਥਾਂ ਪੱਕੀ ਕਰ ਜਾਵੇਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ 24x7 Punjab. ਪੰਜਾਬੀ ਸਿਨੇਮਾ ਪ੍ਰੇਮੀਆਂ ਲਈ ਵੱਡੀ ਖਬਰ ਆ ਰਹੀ ਹੈ, ਜਜ਼ਬਾਤੀ ਕਹਾਣੀ ਨਾਲ ਭਰਪੂਰ ਫਿਲਮ ਮੇਹਰ।
ਜੀ ਹਾਂ, ਦਿਵਿਆ ਭਟਨਾਗਰ ਡਿਜੀਟੇਨਮੈਂਟ ਐਂਡ ਰਘੂ ਖੰਨਾ ਵੱਲੋਂ ਪ੍ਰਸਤੁਤ ਕੀਤੀ ਜਾ ਰਹੀ ਹੈ ਇੱਕ ਵਿਲੱਖਣ ਫਿਲਮ ਮੇਹਰ, ਜਿਸ ਦਾ ਟੀਜ਼ਰ 27 ਜੁਲਾਈ ਨੂੰ ਜਾਰੀ ਕੀਤਾ ਜਾ ਰਿਹਾ ਹੈ। ਇਸ ਫਿਲਮ ਦੀ ਕਮਾਨ ਸੰਭਾਲੀ ਹੈ ਮਸ਼ਹੂਰ ਨਿਰਦੇਸ਼ਕ ਰਕੇਸ਼ ਮਹਿਤਾ ਨੇ, ਜੋ ਪਹਿਲਾਂ ਵੀ ਪੰਜਾਬੀ ਸਿਨੇਮਾ ਨੂੰ ਅਨਮੋਲ ਕਹਾਣੀਆਂ ਦੇ ਚੁੱਕੇ ਹਨ। ਮੇਹਰ ਸਿਰਫ ਇੱਕ ਨਾਮ ਹੀ ਨਹੀਂ, ਇੱਕ ਅਹਿਸਾਸ ਹੈ ਪਿਆਰ, ਤਿਆਗ ਅਤੇ ਸੰਘਰਸ਼ ਦਾ। ਟੀਜ਼ਰ ਤੇ ਪੋਸਟਰ 'ਚੋਂ ਇਹ ਗੱਲ ਦਾ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਇਹ ਕਹਾਣੀ ਦਿਲੋਂ ਲਿਖੀ ਗਈ ਹੈ। ਫਿਲਮ 'ਚ ਅਦਾਕਾਰੀ ਦੇ ਜਲਵੇ ਵਿਖਾਉਣਗੇ ਰਾਜ ਕੁੰਦਰ, ਸਿਮਰ ਗੀਤਾ, ਅਰਸ਼ਾ ਬਨਿੰਦਰ ਸਨੀ, ਸਵਿਤਾ ਭੱਟੀ ਤੇ ਰੁਪਿੰਦਰ ਰੂਪੀ। ਫਿਲਮ 5 ਸਤੰਬਰ 2025 ਨੂੰ ਸਿਨੇਮਾ ਘਰਾਂ 'ਚ ਰਿਲੀਜ਼ ਹੋ ਰਹੀ ਹੈ, ਪਰ ਉਸ ਤੋਂ ਪਹਿਲਾਂ ਆਪਣੀ ਡਾਇਰੀ 'ਚ ਲਿਖ ਲਵੋ 27 ਜੁਲਾਈ ਦੀ ਤਰੀਕ, ਜਦੋਂ ਆਉਣ ਵਾਲਾ ਹੈ ਮੇਹਰ ਦਾ ਇਮੋਸ਼ਨਲ ਅਤੇ ਪਾਵਰਫੁਲ ਟੀਜ਼ਰ। ਰਹੋ ਤਿਆਰ, ਕਿਉਂਕਿ ਮੇਹਰ ਤੁਹਾਨੂੰ ਹਸਾਏਗੀ ਵੀ, ਰੁਲਾਏਗੀ ਵੀ, ਪਰ ਤੁਹਾਡੇ ਦਿਲ 'ਚ ਆਪਣੀ ਥਾਂ ਪੱਕੀ ਕਰ ਜਾਵੇਗੀ।